ਪੂਰਨ ਕੁਮਾਰ ਨੂੰ ਲੈ ਕੇ ਜਿੱਥੇ ਲਗਾਤਾਰ ਉਹਨਾਂ ਦੇ ਦੇਹਾਂਤ ਤੋਂ ਬਾਅਦ ਸਿਆਸੀ ਸਿਆਸਤ ਲਗਾਤਾਰ ਗਰਮਾਈ ਹੋਈ ਹੈ ਤੇ ਅੱਜ rahulgandhi ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਨੌ ਦਿਨ ਹੋ ਗਏ ਹੈ, ਅੱਜ ਪੋਸਟਮਾਰਟਮ ਤੱਕ ਨਹੀਂ ਹੋਇਆ। ਨਿਆਂ ਤੇ ਇਨਸਾਫ ਲੈਣ ਲਈ ਨੌ ਦਿਨ ਵਾਸਤੇ, ਅੱਠ ਦਿਨ ਵਾਸਤੇ ਉਹਨਾਂ ਦੀ ਲਾਸ਼ ਹੀ ਰੁਲਦੀ ਰਹੇ ਔਰ ਪੋਸਟਮਾਰਟਮ ਤੱਕ ਨਾ ਹੋਵੇ, ਤਾਂ ਇਸ ਤੋਂ ਵੱਡਾ ਇਸ ਮੁਲਕ ਦੇ ਅੰਦਰ ਅਨਿਆਂ ਕੀ ਹੋ ਸਕਦਾ ਹੈ? ਆਪਾਂ ਸਾਰੇ ਜਾਣਦੇ ਹਾਂ ਕਿਸੇ ਅਧਿਕਾਰੀ ਨੂੰ ਛੁੱਟੀ ਤੇ ਭੇਜਣਾ ਕਿੰਨੀ ਕੁ ਵੱਡੀ ਸਜ਼ਾ ਹੁੰਦੀ ਹੈ। rahulgandhi ਕਹਿੰਦਾ ਕਿ ਤਮਾਸ਼ਾ ਬੰਦ ਹੋਣਾ ਚਾਹੀਦਾ ਹੈ, ਕਾਰਵਾਈ ਹੋਵੇ ਦੋਸ਼ੀਆਂ ਦੇ ਖਿਲਾਫ। ਉਹਦੇ ਲਈ ਕਿਹੋ ਜਿਹੀਆਂ ਪ੍ਰਸਥਿਤੀਆਂ ਪੈਦਾ ਕਰ ਦਿੱਤੀਆਂ ਗਈਆਂ ਕਿ ਉਸ ਨੂੰ ਸੁਸਾਈਡ ਕਰਨਾ ਪਿਆ।
ਦਾ ਅੱਜ ਐਸਜੀਪੀਸੀ ਦਾ ਵਫਦ ਉਹਨਾਂ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਪਹੁੰਚਿਆ।
ਕੇਂਦਰ ਅਜੇ ਤੱਕ ਇਹ ਫੈਸਲਾ ਨਹੀਂ ਕਰ ਸਕਿਆ ਵੀ ਇਸ ਮਾਮਲੇ 'ਚ ਕੀ ਕਰਨਾ ਹੈ। ਦੇਸ਼ ਲਈ ਸਭ ਤੋਂ ਵੱਡਾ ਖਤਰਨਾਕ ਵਿਅਕਤੀ, ਉਹਦੀ ਰਿਹਾਈ ਕਿਵੇਂ ਸੰਭਵ ਹੈ?
ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ ਲੁਧਿਆਣੇ ਦੇ ਵਿੱਚ ਆਏ ਨੇ ਜੀ।
ਤੇ ਆਖਰ ਕਣਕ ਦੇ ਝੋਨੇ ਦਾ ਫਸਲੀ ਬਦਲ ਕੀ ਹੋ ਸਕਦਾ ਹੈ? ਜੇ ਹੋ ਜੇ ਤਾਂ ਪੰਜਾਬ ਘੱਟੋ ਘੱਟ ਜਿਹੜਾ ਪਾਣੀ ਤੋਂ ਜਿਹੜਾ ਲੱਗਦਾ ਕਿ ਅਗਲੇ ਦਿਨਾਂ 'ਚ ਬੰਜਰ ਹੋਣ ਜਾ ਰਿਹਾ ਪੰਜਾਬ, ਉਹਦੇ ਤੋਂ ਤਾਂ ਮੁਕਤੀ ਹੋਏਗੀ ਹੋਏਗੀ। ਕੇਂਦਰ ਸਰਕਾਰ ਹੀ ਬਦਲਾਵ ਲਿਆ ਸਕਦੀ ਹੈ ਜੇ ਕਣਕ ਦੇ ਝੋਨੇ ਦੀ ਤਾਂ ਜਿੱਦਾਂ ਮੱਕੀ ਦਾ ਉਹ ਐਗਜ਼ਾਮਪਲ ਲੈ ਕੇ ਆਇਆ ਕਿ ਮੱਕੀ ਦੀ ਫਸਲ ਨੂੰ ਉਤਸ਼ਾਹਤ ਕਰਨਾ।
ਕੱਲ੍ਹ ਜੋ ਰਵਨੀਤ ਬਿੱਟੂ ਵੱਲੋਂ ਸ਼੍ਰੋਮਣੀ akalidal ਨੂੰ ਲੈ ਕੇ ਬਿਆਨ ਦਿੱਤਾ ਗਿਆ ਵੀ ਅਸੀਂ ਗੱਠਜੋੜ ਨਹੀਂ ਕਰਾਂਗੇ।
ਉਹ ਕਹਿੰਦੇ ਉਸ akalidal ਦੀ ਲੀਡਰਸ਼ਿਪ ਨਾਲ ਅਸੀਂ ਸਮਝੌਤਾ ਕਰਾਂਗੇ ਜਿਹਦੇ ਤੇ ਬੇਅਦਬੀ ਦੇ ਦੋਸ਼ ਲੱਗੇ, ਕਹਿੰਦੇ ਬੇਅਦਬੀ ਕਰਾਉਣ ਵਾਲਿਆਂ ਨਾਲ ਸਮਝੌਤਾ ਕਰਾਂਗੇ। ਹੁਣ akalidal ਨੂੰ ਆਪਣੀ ਨਵੀਂ ਸਾਂਝ ਤਲਾਸ਼ ਕਰਨੀ ਪਏਗੀ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਈਪੀਐਸ ਅਧਿਕਾਰੀ ਪੂਰਨ ਸਿੰਘ ਹੋਣਾ ਦੀ। ਪੂਰਨ ਕੁਮਾਰ ਨੂੰ ਲੈ ਕੇ ਜਿੱਥੇ ਲਗਾਤਾਰ ਉਹਨਾਂ ਦੇ ਦੇਹਾਂਤ ਤੋਂ ਬਾਅਦ ਸਿਆਸੀ ਸਿਆਸਤ ਲਗਾਤਾਰ ਗਰਮਾਈ ਹੋਈ ਹੈ ਤੇ ਅੱਜ rahulgandhi ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਦੇ ਆਗੂ rahulgandhi ਜਦੋਂ ਉਹ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਉਣ, ਆਈਪੀਐਸ ਅਧਿਕਾਰੀ ਆ ਹਰਿਆਣਾ ਦੇ ਪੂਰਨ ਕੁਮਾਰ, ਔਰ ਅਨਫੋਰਚੂਨੇਟਲੀ ਜਿੱਦਾਂ ਦੀਆਂ ਪ੍ਰਸਥਿਤੀਆਂ ਬਣੀਆਂ ਸੁਸਾਈਡ ਕਰਕੇ, ਔਰ ਪਿਛਲੇ ਨੌ ਦਿਨ ਹੋ ਗਏ ਹੈ, ਅੱਜ ਪੋਸਟਮਾਰਟਮ ਤੱਕ ਨਹੀਂ ਹੋਇਆ। ਪਰਿਵਾਰ ਨਿਆਂ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ ਔਰ ਪ੍ਰਸ਼ਾਸਨ ਕਹਿ ਲਓ, ਸੂਬਾ ਹਰਿਆਣਾ ਦੀ ਸਰਕਾਰ ਕਹਿ ਲਓ, ਉਹਨਾਂ ਤੋਂ ਕੋਈ ਮਸਲੇ ਦਾ ਹੱਲ ਨਹੀਂ ਲੱਭਿਆ ਜਾ ਰਿਹਾ।
ਪੂਰੇ ਦੇਸ਼ ਦੇ ਅੰਦਰ ਇਹ ਸਵਾਲ ਉੱਠ ਰਿਹਾ ਹੈ ਕਿ ਜੇ ਦਲਿਤ ਪਰਿਵਾਰ ਨਾਲ ਸੰਬੰਧਿਤ ਕੋਈ ਆਈਏਪੀਐਸ ਅਧਿਕਾਰੀ ਹੋਵੇ ਤੇ ਉਹਦੀ ਬੀਵੀ ਆਈਏਐਸ ਅਧਿਕਾਰੀ ਹੋਵੇ ਤੇ ਉਹਨਾਂ ਨੂੰ ਆਪਣੇ ਪਰਿਵਾਰ ਦੇ ਮੁਖੀ ਲਈ ਕਹਿ ਲਓ, ਆਈਪੀਐਸ ਅਧਿਕਾਰੀ ਲਈ ਕਹਿ ਲਓ, ਨਿਆਂ ਤੇ ਇਨਸਾਫ ਲੈਣ ਲਈ ਨੌ ਦਿਨ ਵਾਸਤੇ, ਅੱਠ ਦਿਨ ਵਾਸਤੇ ਉਹਨਾਂ ਦੀ ਲਾਸ਼ ਹੀ ਰੁਲਦੀ ਰਹੇ ਔਰ ਪੋਸਟਮਾਰਟਮ ਤੱਕ ਨਾ ਹੋਵੇ, ਤਾਂ ਇਸ ਤੋਂ ਵੱਡਾ ਇਸ ਮੁਲਕ ਦੇ ਅੰਦਰ ਅਨਿਆਂ ਕੀ ਹੋ ਸਕਦਾ ਹੈ? ਜਿਹੜੀ ਮੀਡੀਆ ਜਾਣਕਾਰੀ ਆ ਰਹੀ ਹੈ, ਮੈਂ ਤਾਂ ਕਹਾਂਗਾ ਕਲੰਕ ਹੈ ਸਾਡੇ ਮੁਲਕ ਦੇ ਮੱਥੇ ਦੇ ਉੱਪਰ ਅਜਿਹੀਆਂ ਮੰਦਭਾਗੀਆਂ ਘਟਨਾਵਾਂ। ਜਾਣਕਾਰੀ ਕੀ ਆ ਰਹੀ ਹੈ? ਉਹਦੀਆਂ ਦੋ ਬੇਟੀਆਂ, ਉਹਨਾਂ ਨੇ ਆਪਣੇ ਮ੍ਰਿਤਕ ਬਾਪ ਦਾ ਮੂੰਹ ਤੱਕ ਨਹੀਂ ਦੇਖਿਆ। ਬੀਵੀ ਜਿਹੜੀ ਕਿ ਆਈਏਐਸ ਅਧਿਕਾਰੀ ਹੈ ਔਰ ਇੰਨੀ ਜਿਹੜੀ ਕਿ ਸਮਝਦਾਰ ਤਜਰਬੇਕਾਰ ਅਧਿਕਾਰੀ ਹੋਏਗੀ ਕਿ ਪਿਛਲੇ ਦਿਨਾਂ 'ਚ ਹਰਿਆਣਾ ਦੇ ਮੁੱਖ ਮੰਤਰੀ ਵਿਦੇਸ਼ੀ ਦੌਰੇ ਤੇ ਗਏ ਤਾਂ ਉਹ ਜਿਹੜਾ ਡੈਪੂਟੇਸ਼ਨ ਸੀ, ਵਫਦ ਸੀ, ਉਹਦੇ 'ਚੋਂ ਮਹਿਲਾ ਆਈਏਐਸ ਅਧਿਕਾਰੀ ਵੀ ਨਾਲ ਗਏ ਸੀ। ਤੇ ਹੁਣ ਉਹੀ ਮਹਿਲਾ ਅਧਿਕਾਰੀ ਨਿਆਂ ਤੇ ਇਨਸਾਫ ਦੀ ਉਹਦੀਆਂ ਬੱਚੀਆਂ ਬੇਟੀਆਂ ਮੰਗ ਕਰ ਰਹੀਆਂ ਤੇ ਸੁਣਵਾਈ ਕੋਈ ਨਹੀਂ। ਨੌ ਦਿਨਾਂ 'ਚ ਇਹ ਨਹੀਂ ਫੈਸਲਾ ਹੋ ਸਕਿਆ ਕਿ ਆਈਪੀਐਸ ਅਧਿਕਾਰੀ ਨੇ ਜਿਨ੍ਹਾਂ ਅਧਿਕਾਰੀਆਂ ਦੇ, ਪੁਲਿਸ ਅਧਿਕਾਰੀਆਂ ਦੇ ਨਾਂ ਲਿਖਿਆ, ਜਿਹਨਾਂ ਡੀਜੀਪੀ ਹੈ, ਹੁਣ ਤਾਂ ਚਲੋ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਹੈ, ਤੇ ਹੋਰ ਅਧਿਕਾਰੀ ਹੈ, ਉਹਨਾਂ ਦੇ ਖਿਲਾਫ ਉਹ ਕਹਿੰਦੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੀ ਗ੍ਰਿਫਤਾਰੀ, ਕੇਸ ਰਜਿਸਟਰ ਹੋ ਗਿਆ ਬੇਸ਼ੱਕ, ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਨਿਆਂ ਤੇ ਇਨਸਾਫ ਮਿਲੇ। ਦਰਸ਼ਕ ਵੀ ਜਾਣਦੇ, ਆਪਾਂ ਸਾਰੇ ਜਾਣਦੇ ਹਾਂ, ਕਿਸੇ ਅਧਿਕਾਰੀ ਨੂੰ ਛੁੱਟੀ ਤੇ ਭੇਜਣਾ ਕਿੰਨੀ ਕੁ ਵੱਡੀ ਸਜ਼ਾ ਹੁੰਦੀ ਹੈ, ਕਿਸੇ ਅਧਿਕਾਰੀ ਨੂੰ ਤਬਾਦਲਾ ਕਰਕੇ ਉਸ ਅਹੁਦੇ ਤੋਂ ਹਟਾ ਦੇਣਾ ਕਿੰਨੀ ਕੁ ਵੱਡੀ ਸਜ਼ਾ ਹੁੰਦੀ ਹੈ। ਤੇ ਫਿਰ ਅੱਗੇ ਕਿਹਾ ਇਹ ਜਾ ਰਿਹਾ ਕਿ ਜੀ ਸਿੱਟ ਬਣ ਗਈ ਹੈ ਤੇ ਉਹਦੇ ਮੁਤਾਬਕ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਪਰਿਵਾਰ ਅੱਜ ਦੁਹੱਥਣੀ ਪਿੱਟ ਰਿਹਾ, ਰੋ ਰਿਹਾ। ਪੂਰੇ ਮੁਲਕ ਦੇ ਅੰਦਰ ਦਲਿਤ ਭਾਈਚਾਰਾ ਬੇਚੈਨ ਹੈ। ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰਦਾ ਜਾ ਰਿਹਾ ਪ੍ਰੋਟੈਸਟ ਲਗਾਤਾਰ, ਚਾਹੇ ਬਸਪਾ ਵਾਲੇ ਹੋਣ ਤੇ ਹੋਰ ਦਲਿਤ ਜਥੇਬੰਦੀਆਂ ਹੋਣ, congress ਹੋਵੇ, ਪੂਰੇ ਮੁਲਕ ਦੇ ਅੰਦਰ, ਪੰਜਾਬ ਅੰਦਰ, ਹਰਿਆਣਾ ਅੰਦਰ ਲਗਾਤਾਰ ਪ੍ਰੋਟੈਸਟ ਹੋ ਰਿਹਾ। ਉਹ ਸਾਰੇ ਕਸਦੇ ਚੱਲਦਿਆਂ ਅੱਜ rahulgandhi ਦੀ ਜਿਹੜੀ ਉਸ ਪਰਿਵਾਰ ਨਾਲ ਮੁਲਾਕਾਤ ਆ, ਬਹੁਤ ਅਹਿਮੀਅਤ ਰੱਖਦੀ ਹੈ। ਜਿੱਦਾਂ ਮੈਂ ਕਿਹਾ ਕਿ rahulgandhi ਦਾ ਅਰਥ ਇਹ ਹੈ ਕਿ ਪਾਰਲੀਮੈਂਟ ਵਿਰੋਧੀ ਧਿਰ ਦਾ ਆਗੂ, ਜਾਣੀ ਪਾਰਲੀਮੈਂਟ ਹੀ ਚੱਲ ਕੇ ਉਸ ਪੀੜਤ ਪਰਿਵਾਰ ਦੇ ਘਰ ਪਹੁੰਚ ਗਈ ਹੈ। ਵਿਰੋਧੀ ਧਿਰ ਦਾ ਆਗੂ ਕੋਈ ਛੋਟਾ ਰੁਤਬਾ ਨਹੀਂ ਹੁੰਦਾ ਹਾਕਮ ਧਿਰ ਤੋਂ ਤਾਂ ਨਿਆਂ ਤੇ ਇਨਸਾਫ ਲੈਣਾ ਹੀ ਹੁੰਦਾ, ਗੱਲ ਤਾਂ ਵਿਰੋਧੀ ਧਿਰ ਨੇ ਕਰਨੀ ਹੁੰਦੀ ਹੈ।
ਜੀ।
ਮੁਲਾਕਾਤ ਤੋਂ ਬਾਅਦ rahulgandhi ਨੇ ਜੋ ਆ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਦੇਖੋ ਸਾਡੇ ਸਿਸਟਮ ਦਾ ਦੋਗਲਾਪਣ ਚਿਹਰਾ ਕੀ ਹੈ। ਉਹ ਤਾਂ ਅਸੀਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ ਕਿ ਦਲਿਤਾਂ ਦੀ ਭਲਾਈ ਲਈ, ਗਰੀਬਾਂ ਦੀ ਭਲਾਈ ਲਈ ਕਦੇ ਮੁਫਤ ਅਨਾਜ ਦਿੰਦੇ ਹਾਂ, ਕਦੇ ਉਹਨਾਂ ਦੀਆਂ ਫੀਸਾਂ ਮਾਫ ਕਰਨ ਦੀ ਗੱਲ ਕਰਦੇ ਹਾਂ, ਕਦੇ ਕੰਸੈਸ਼ਨ ਦੇਣ ਦੀ ਗੱਲ ਕਰਦੇ ਹਾਂ।
ਜੀ।
ਇੱਕ ਆਈਪੀਐਸ ਅਧਿਕਾਰੀ ਦੀ ਦੁੱਖ ਦੀ ਗਾਥਾ ਹੈ ਕਿ ਕਿਸ ਕਦਰ ਮੈਂ ਸਮਝਦਾ ਕਿ ਕੌਮੀ ਪੱਧਰ ਤੇ ਇੱਕ ਐਡਾ ਵੱਡਾ ਮਾਮਲਾ ਬਣਿਆ। rahulgandhi ਕੀ ਕਹਿ ਰਿਹਾ? rahulgandhi ਕਹਿੰਦਾ ਕਿ ਉਹਦੀਆਂ ਜਿਹੜੀਆਂ ਦੋ ਬੇਟੀਆਂ, ਉਹਨਾਂ ਤੇ ਇੰਨਾ ਵੱਡਾ ਦਬਾਅ ਬਣਿਆ ਹੋਇਆ ਕਿ ਮਾਮਲਾ ਕਿਸੇ ਤਰੀਕੇ ਨਾਲ ਹੱਲ ਕਰਿਆ ਜਾਏ, ਸੁਲਝਾਇਆ ਜਾਏ। ਦਬਾਅ ਕੌਣ ਬਣਾ ਰਿਹਾ ਹੈ? ਹਾਕਮ ਧਿਰਾਂ ਸੁਭਾਵਿਕ ਹੈ। ਦੋਵੇਂ ਬੇਟੀਆਂ ਤੇ ਉਹਨਾਂ ਦੀ ਮਾਂ ਜਿਹੜੀ ਹੈਗੀ ਵਿਧਵਾ ਮਾਂ, ਉਹ ਨਿਆਂ ਤੇ ਇਨਸਾਫ ਦੀ ਮੰਗ ਕਰ ਰਹੇ ਹੈ। rahulgandhi ਕਹਿੰਦਾ ਹੈ ਕਿ ਵੀ ਜਿਹੜੇ ਦੋਸ਼ੀ ਅਧਿਕਾਰੀ ਹੈ, ਚਾਹੇ ਡੀਜੀਪੀ ਹੈ, ਚਾਹੇ ਕੋਈ ਹੋਰ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਉਹਨਾਂ ਨੂੰ ਗ੍ਰਿਫਤਾਰ ਕਰੋ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਉੱਪਰ। rahulgandhi ਨੇ ਇੱਕ ਬੜਾ ਹੀ ਸਖਤ ਸ਼ਬਦ ਇਸਤੇਮਾਲ ਕਰਿਆ। rahulgandhi ਕਹਿੰਦਾ ਕਿ ਤਮਾਸ਼ਾ ਬੰਦ ਹੋਣਾ ਚਾਹੀਦਾ ਹੈ, ਕਾਰਵਾਈ ਹੋਵੇ ਦੋਸ਼ੀਆਂ ਦੇ ਖਿਲਾਫ। ਯਾਨੀ ਆਏ ਦਿਨ ਤੁਸੀਂ ਕਹਿ ਦਿੰਦੇ ਹੋ ਕਿਤੇ ਸਿੱਟ ਬਣ ਗਈ ਹੈ, ਕਿਤੇ ਕਹਿੰਦੇ ਜੀ ਫਲਾਣਾ ਅਧਿਕਾਰੀ ਉਹਨਾਂ ਦੇ ਪਰਿਵਾਰ ਨੂੰ ਮਿਲਣ ਜਾ ਰਿਹਾ ਹੈ। ਅੱਜ ਵੀ ਕੋਈ ਕੇਂਦਰ ਦੇ ਮੰਤਰੀ ਮਿਲ ਰਹੇ ਆ, ਪਹਿਲਾਂ ਵੀ ਮਿਲੇ ਆ। ਹਰਿਆਣਾ ਦੇ ਮੁੱਖ ਮੰਤਰੀ ਨੂੰ ਜਦੋਂ ਵੀ ਮੀਡੀਆ ਵਾਲੇ ਪੁੱਛਦੇ ਆ, ਅੰਦਾਜ਼ਾ ਲਗਾਓ ਕਿ ਇੱਕ ਦਿਨ ਪਹਿਲਾਂ ਚੰਡੀਗੜ੍ਹ 'ਚ ਹਰਿਆਣਾ ਦੇ ਮੁੱਖ ਮੰਤਰੀ ਕਿਸੇ ਸਮਾਗਮ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਨੂੰ ਵੱਡੇ ਵੱਡੇ ਖਿਤਾਬਾਂ ਨਾਲ ਤੇ ਰੁਤਬਿਆਂ ਨਾਲ ਉਹਦੇ ਸਨਮਾਨਿਤ ਕੀਤਾ ਜਾ ਰਿਹਾ। ਔਰ ਸਾਡਾ ਜਿਹੜਾ ਮੀਡੀਆ ਉਹ ਵੀ ਬਹੁਤ ਇਸ ਗੱਲ ਨੂੰ ਕਿ ਦੇਖੋ ਐਡਾ ਵੱਡਾ ਮਾਣ ਤੇ ਸਨਮਾਨ। ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਦੇ ਆਪਣੇ ਸੂਬੇ ਦੇ ਅੰਦਰ ਕੀ ਹੋ ਰਿਹਾ, ਦਲਿਤ ਪ੍ਰੋਟੈਸਟ ਕਰ ਰਿਹਾ, ਲੋਕ ਕੈਂਡਲ ਮਾਰਚ ਕਰ ਰਹੇ ਹੈ ਕਿ ਸਾਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ ਹੈ। ਸ਼ਾਇਦ ਆਜ਼ਾਦ ਭਾਰਤ ਦੇ ਇਤਿਹਾਸ 'ਚ ਇਹ ਜਿਹਾ ਪਹਿਲਾ ਮੰਦਭਾਗਾ ਮੌਕਾ ਹੋਏਗਾ ਕਿ ਇੱਕ ਆਈਪੀਐਸ ਅਧਿਕਾਰੀ ਜੇ ਜਿਹੀਆਂ ਪ੍ਰਸਥਿਤੀਆਂ 'ਚ ਮਰ ਗਿਆ, ਉਹਦਾ ਪਰਿਵਾਰ ਨਿਆਂ ਤੇ ਇਨਸਾਫ ਲੈਣ ਲਈ ਲੜ ਰਿਹਾ ਹੈ ਔਰ ਨੌ ਦਿਨ ਤੋਂ ਉਹਦਾ ਪੋਸਟਮਾਰਟਮ ਤੱਕ ਨਹੀਂ ਹੋਇਆ। ਇਹ ਸਾਡੇ ਮੁਲਕ ਦੀ ਗਾਥਾ ਹੈ, ਗਰੀਬਾਂ ਲਈ, ਦਲਿਤਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਕਿਸ ਕਦਰ। rahulgandhi ਕਹਿੰਦਾ ਕਿ ਪਰਿਵਾਰ ਕਹਿੰਦਾ ਕਿ ਉਸ ਨੂੰ ਬਹੁਤ ਬੇਪਤ ਕੀਤਾ ਗਿਆ, ਪਰ ਇਹ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਕਿ ਆਈਪੀਐਸ ਅਧਿਕਾਰੀ ਹੋਵੇ, ਪੁਲਿਸ ਅਧਿਕਾਰੀ ਹੋਵੇ, ਕਿ ਲੰਬਾ ਤਜਰਬਾ ਰੱਖਦਾ ਹੋਵੇ, ਕੋਈ ਵੀਹ ਬਾਈ ਸਾਲ ਦਾ ਬੱਚਾ ਤਾਂ ਹੈ ਨਹੀਂ ਸੀ ਕਿ ਇੱਦਾਂ ਸੁਸਾਈਡ ਕਰ ਗਿਆ, ਇਮਤਿਹਾਨ ਚੋਂ ਨੰਬਰ ਘੱਟ ਆ ਗਏ ਜਾਂ ਕਿਸੇ ਮਾਂ ਪਿਓ ਨਾਲ ਲੜ ਕੇ ਚਲਿਆ ਗਿਆ ਤੇ ਫਾਹਾ ਲੈ ਲਿਆ। ਜਿਹੜਾ ਆਪ ਲੰਬੇ ਸਮੇਂ ਤੱਕ ਲੋਕਾਂ ਨੂੰ ਨਿਆਂ ਇਨਸਾਫ ਦਵਾਉਂਦਾ ਰਿਹਾ ਹੋਵੇਗਾ, ਲੜਦਾ ਰਿਹਾ ਹੋਵੇਗਾ, ਉਹਦੇ ਲਈ ਕਿਹੋ ਜਿਹੀਆਂ ਪ੍ਰਸਥਿਤੀਆਂ ਪੈਦਾ ਕਰ ਦਿੱਤੀਆਂ ਗਈਆਂ ਕਿ ਉਸ ਨੂੰ ਸੁਸਾਈਡ ਕਰਨਾ ਪਿਆ। ਸਵਾਲ ਤਾਂ ਇਹ ਹੈ ਮੁਲਕ ਦੇ ਸਾਹਮਣੇ। ਫਿਰ ਇੱਕ ਅਹਿਮ ਗੱਲ ਇਹ ਵੀ ਹੈ ਕਿ ਸਾਡੇ ਮੁਲਕ ਦੇ ਅੰਦਰ ਬੜੇ ਇੱਕ ਰਿਵਾਜ ਹੋ ਗਿਆ ਇਸ ਗੱਲ ਦਾ ਕਿ ਜਿਹੜੀ ਵੀ ਗੱਲ ਨੂੰ ਦਬਾਉਣਾ ਹੁੰਦਾ ਹੈ, ਜਾਂ ਤਾਂ ਕਿਸੇ ਗੁਆਂਢੀ ਮੁਲਕ ਦਾ ਨਾਂ ਲੈ ਜਾਣਗੇ, ਚਾਈਨਾ ਦਾ ਨਾਂ ਵੀ ਲਿਆ ਜਾ ਸਕਦਾ, ਪਾਕਿਸਤਾਨ ਦਾ ਵੀ ਨਾਂ ਲਿਆ ਜਾ ਸਕਦਾ। ਅੱਜ ਦੀ ਗੱਲ ਨਹੀਂ, ਪੁਰਾਣੀਆਂ ਗੱਲਾਂ ਹੈ ਕਿ ਪਾਕਿਸਤਾਨ ਦਾ ਹੱਥ ਹੈ ਜੀ, ਚਾਈਨਾ ਦਾ ਹੱਥ ਹੈ। ਤੇ ਹੁਣ ਕੀ ਕਿਹਾ ਜਾ ਰਿਹਾ ਹੈ ਕਿ ਜੀ ਰਾਜਨੀਤੀ ਹੋ ਰਹੀ ਹੈ ਇਸ ਮਾਮਲੇ 'ਚ। ਭਲੇ ਮਾਨਸੋ, ਪਹਿਲਾਂ ਸਾਡੇ ਵਰਗੇ ਜਿਹੜੇ ਮੀਡੀਆ ਵਾਲੇ ਮਿੱਤਰ ਆ, ਇਹਨੂੰ ਹੁੱਬ ਹੁੱਬ ਕੇ ਰਾਜਨੀਤੀ ਸ਼ਬਦ ਦਾ ਇਸਤੇਮਾਲ ਕਰਦੇ, ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਹੋ ਰਹੀ ਹੈ। ਕਿਸੇ ਪਰਿਵਾਰ ਦਾ ਮੁਖੀਆ ਚਲਿਆ ਗਿਆ, ਆਈਪੀਐਸ ਅਧਿਕਾਰੀ ਚਲਿਆ ਗਿਆ, ਕੀ ਉਹ ਪਰਿਵਾਰ ਰਾਜਨੀਤੀ ਕਰ ਰਿਹਾ ਹੈ? ਉਹਦੇ ਚੌਕਟੇ 'ਚ ਬੈਠ ਕੇ ਉਹਨਾਂ ਦੇ ਦਰਦ ਨੂੰ ਸਮਝ ਕੇ ਸੋਚਿਆ ਤਾਂ ਜਾਵੇ ਕਿ ਰਾਜਨੀਤੀ ਇੱਕ ਐਸੀ ਮਿੱਟੀ ਹੈ ਜਿਹਦੇ ਉੱਤੇ ਮਰਜ਼ੀ ਪਾ ਦਿਓ ਤੇ ਕਹਿ ਦਿਓ ਕਿ ਮਾਮਲਾ ਤਾਂ ਕੋਈ ਹੈ ਹੀ ਨਹੀਂ, ਇਹ ਤਾਂ ਰਾਜਨੀਤੀ ਹੈ। ਕਿ ਬੇਟੀਆਂ ਆਪਣੇ ਬਾਪ ਦੀ ਮੌਤ ਦਾ ਇਨਸਾਫ ਲੈਣ ਲਈ, ਆਈਏਐਸ ਵਿਡੋ ਵਿਧਵਾ ਅਧਿਕਾਰੀ ਆਪਣੇ ਪਤੀ ਦਾ ਨਿਆਂ ਤੇ ਇਨਸਾਫ ਲੈਣ ਲਈ ਮੰਗ ਕਰ ਰਹੀ ਹੈ, ਉਸ ਨੂੰ ਜੋ ਰਾਜਨੀਤੀ ਦਾ ਨਾਂ ਦਿਆਂਗੇ, ਜਿਹੜੇ ਪੋਲੀਟੀਕਲ ਆਗੂ ਕਹਿੰਦੇ ਉਹ ਤਾਂ ਹੈ ਹੀ ਹੈ। ਕਿਸੇ ਹੱਦ ਤੱਕ ਮੈਂ ਆਪ ਵੀ ਉਸ ਮੀਡੀਆ ਤੇ ਨਾਲ ਸੰਬੰਧ ਰੱਖਦਾ, ਸਾਨੂੰ ਵੀ ਥੋੜ੍ਹਾ ਸ਼ਰਮਸਾਰ ਹੋਣ ਦੀ ਲੋੜ ਹੈ ਕਿ ਹਰ ਗੱਲ ਨੂੰ ਅਸੀਂ ਰਾਜਨੀਤੀ 'ਚ ਲਪੇਟ ਕੇ ਸੁੱਟ ਦਿੰਦੇ ਹਾਂ।
ਜੀ।
ਐਡਾ ਵੱਡਾ ਮਾਮਲਾ ਹੋਵੇ ਤੇ ਰਾਜਨੀਤੀ ਕਹਿ ਕੇ ਦਰਕਿਨਾਰ ਕਰ ਦਿਓ। ਜਿੱਦਾਂ ਅੱਜ rahulgandhi ਕਹਿ ਕੇ ਗਿਆ, ਉਮੀਦ ਕਰਦੇ ਹਾਂ ਕਿ ਹਰਿਆਣਾ ਸਰਕਾਰ, ਉਹਨਾਂ ਨੇ ਪ੍ਰਧਾਨ ਮੰਤਰੀ ਦਾ ਜ਼ਿਕਰ ਵੀ ਕੀਤਾ, ਉਹ ਕਹਿੰਦੇ ਮੈਂ ਪ੍ਰਧਾਨ ਮੰਤਰੀ ਤੇ ਹਰਿਆਣਾ ਸਰਕਾਰ ਦੋਨਾਂ ਨੂੰ ਕਹਿਣਾ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਪਰਿਵਾਰ ਜਿਵੇਂ ਚਾਹੁੰਦਾ ਉਹਦੇ ਮੁਤਾਬਕ ਨਿਆਂ ਤੇ ਇਨਸਾਫ ਦਿੱਤਾ ਜਾਏ। ਜੀ,
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ, ਜੋ ਕਿ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਅੱਜ ਐਸਜੀਪੀਸੀ ਦਾ ਵਫਦ ਉਹਨਾਂ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਪਹੁੰਚਿਆ ਜੀ।
ਜਦੋਂ ਆਪਾਂ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੀ ਗੱਲ ਕਰਦੇ ਹਾਂ, ਨਿਆਂ ਤੇ ਇਨਸਾਫ ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਟੇ ਹਾਂ, ਤੇ ਕੋਈ ਇਸ ਮੁਲਕ ਦੇ ਅੰਦਰ ਅਜੀਬ ਵਰਤਾਰਾ ਮੈਂ ਪਹਿਲਾਂ ਵੀ ਗੱਲ ਕਰਦਾ ਹਟਿਆ, ਉਸੇ ਕੜੀ ਦਾ ਇੱਕ ਹਿੱਸਾ ਹੈ।
ਜੀ
ਕੁਝ ਬਾਬੇ, ਕੁਝ ਧਾਰਮਿਕ ਆਗੂ ਐਸੇ ਵੀ ਹੈ ਜਿਨ੍ਹਾਂ ਤੇ ਬਲਾਤਕਾਰ ਦੇ ਕੇਸ, ਕਤਲਾਂ ਦੇ ਕੇਸ, ਹਰ ਦੂਜੇ ਚੌਥੇ ਮਹੀਨੇ ਪੈਰੋਲ ਮਿਲ ਜਾਂਦੀ ਹੈ, ਜਦੋਂ ਮਰਜ਼ੀ ਬਾਹਰ ਆ ਜਾਂਦੇ, ਜਦੋਂ ਮਰਜ਼ੀ ਅੰਦਰ ਚਲੇ ਜਾਂਦੇ ਹੈ, ਜਦੋਂ ਮਰਜ਼ੀ ਸਤਸੰਗਾਂ ਕਰ ਲੈਂਦੇ ਹੈ।
ਤੇ ਇੱਕ ਅਜਿਹਾ ਭਾਈਚਾਰਾ ਜਿਹਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹੋਣ, ਇੱਕ ਪਰਿਵਾਰ ਦੀ ਗੱਲ ਛੱਡੋ, ਇੱਕ ਵਿਅਕਤੀ ਦੀ ਗੱਲ ਵੀ ਛੱਡੋ, ਦੇਸ਼ ਲਈ ਕੁਰਬਾਨੀਆਂ ਕਰਨ ਵਾਲਾ ਪਰਿਵਾਰ, ਭਾਈਚਾਰਾ, ਔਰ ਉਹਨਾਂ ਦੇ ਗੁਰੂ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਮਨਾ ਰਿਹਾ, ਪੂਰਾ ਮੁਲਕ ਕੌਮਾਂਤਰੀ ਪੱਧਰ ਤੇ ਮਨਾਇਆ ਜਾ ਰਿਹਾ। ਉਸ ਗੁਰੂ ਦੀ ਕੁਰਬਾਨੀ ਦਾ ਕੀ ਸੁਨੇਹਾ? ਇੱਕੋ ਸੁਨੇਹਾ ਹੈ ਕਿ ਮਾਨਵ ਅਧਿਕਾਰਾਂ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬਾਨ ਨੇ ਕੁਰਬਾਨੀ ਦਿੱਤੀ ਮਾਨਵ ਅਧਿਕਾਰਾਂ ਦੀ ਰੱਖਿਆ ਲਈ, ਤੇ ਉਸੇ ਭਾਈਚਾਰੇ ਦੇ ਲੋਕ ਕਹਿ ਰਹੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੀ ਸਜ਼ਾ ਵੀ ਪੂਰੀ ਕਰ ਚੁੱਕਿਆ ਹੈ। ਜਾਣੀ ਸਥਿਤੀ ਕੀ ਬਣੀ ਵੀ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਗਈ, ਕਿੰਨੇ ਸਾਲ ਨਿਕਲ ਗਏ, ਮਾਮਲਾ ਰਾਸ਼ਟਰਪਤੀ ਕੋਲੇ ਗਿਆ, ਰਾਸ਼ਟਰਪਤੀ ਨੇ ਫੈਸਲਾ ਲੈਣ ਲਈ ਕੇਂਦਰ ਕੋਲੇ ਭੇਜਤਾ, ਕੇਂਦਰ ਅਜੇ ਤੱਕ ਇਹ ਫੈਸਲਾ ਨਹੀਂ ਕਰ ਸਕਿਆ ਵੀ ਇਸ ਮਾਮਲੇ 'ਚ ਕੀ ਕਰਨਾ। ਜਾਣੀ ਉਸ ਪਰਿਵਾਰ ਦਾ, ਉਸ ਵਿਅਕਤੀ ਦਾ, ਰਾਜੋਆਣਾ ਦੀ ਸਥਿਤੀ ਦੇਖੋ, ਮਾਨਸਿਕ ਸਥਿਤੀ ਕੀ ਹੋਏਗੀ ਕਿ ਫਾਂਸੀ ਦੀ ਸਜ਼ਾ ਲਟਕ ਰਹੀ ਹੈ, ਨਾ ਤਾਂ ਉਹ ਬਾਰੇ ਫੈਸਲਾ ਕੀਤਾ ਕੋਈ ਤੇ ਨਾ ਹੀ ਜਿੱਦਾਂ ਸਿੱਖ ਪੰਥ ਮੰਗ ਕਰ ਰਿਹਾ ਲਗਾਤਾਰ ਇਸ ਗੱਲ ਦੀ ਕਿ ਇਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਕਿਰਪਾ ਕਰਕੇ ਚਾਹੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰਾਲਾ ਹੈ, ਇਹਨਾਂ ਨੂੰ ਰਿਹਾ ਕਰਿਆ ਜਾਏ। ਕੋਈ ਸੁਣਵਾਈ ਨਹੀਂ, ਚੁੱਪੀ ਧਾਰੀ ਵੀ ਹੈ। ਮਾਮਲਾ ਸੁਪਰੀਮ ਕੋਰਟ 'ਚ ਹੈ। ਹੁਣ ਇੱਕ ਦਿਨ ਬਾਅਦ 'ਚ ਪੰਦਰਾਂ ਅਕਤੂਬਰ ਨੂੰ ਫਿਰ ਇਹਦੇ ਲਈ ਸੁਣਵਾਈ ਦਾ ਸਮਾਂ ਤੈਅ ਕੀਤਾ ਗਿਆ। ਕੇਂਦਰ ਨੇ ਦੱਸਣਾ ਸੀ ਜਾ ਕੇ ਕਿ ਅਸੀਂ ਇਸ ਬਾਰੇ 'ਚ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਕਹਿ ਦਿੱਤਾ ਗੱਲ, ਕਹਿੰਦੇ ਜਿਹੜੀ ਫਾਂਸੀ ਦੀ ਸਜ਼ਾ ਦਾ ਮਾਮਲਾ, ਕਹਿੰਦੇ ਅਸੀਂ ਤਾਂ ਰੋਕੀ ਨਹੀਂ, ਕੇਂਦਰ ਨੇ ਰੋਕੀ, ਜਿਹਨੇ ਵੀ ਰੋਕਿਆ ਦੱਸੋ ਕਿ ਨਾ ਤਾਂ ਫਾਂਸੀ ਦੀ ਸਜ਼ਾ ਤੇ ਫੈਸਲਾ ਹੋਇਆ ਤੇ ਨਾ ਹੀ ਉਹਦਾ ਛੁਟਕਾਰਾ ਹੋਇਆ। ਇਹ ਕੀ ਹੋ ਰਿਹਾ? ਸੁਪਰੀਮ ਕੋਰਟ ਸਵਾਲ ਕਰ ਰਿਹਾ, ਤਾਂ ਇਹਦੇ ਮਾਮਲਾ ਨਵੇਂ ਸਿਰੇ ਤੋਂ ਉੱਠਿਆ। ਹੁਣ ਉਹਦਾ ਤਾਂ ਪਤਾ ਲੱਗੇਗਾ ਇੱਕ ਦਿਨ ਬਾਅਦ ਕੀ ਹੁੰਦਾ ਕੀ ਨਹੀਂ ਹੁੰਦਾ। ਇਹ ਜ਼ਰੂਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਕਈ ਸੀਨੀਅਰ ਸਾਥੀ ਅੱਜ ਭਾਈ ਰਾਜੋਆਣਾ ਨਾਲ ਜੇਲ੍ਹ 'ਚ ਪਟਿਆਲਾ 'ਚ ਮੁਲਾਕਾਤ ਕਰਕੇ ਆਏ ਹੈ। ਕੀ ਮੁਲਾਕਾਤ ਕੀਤੀ ਹੈ, ਕੀ ਨਹੀਂ ਕੀਤੀ, ਉਹਦੇ ਬਾਰੇ ਬਾਹਰ ਤਾਂ ਕੁਝ ਨਹੀਂ ਦੱਸਿਆ। ਖੈਰ ਮੀਡੀਆ ਨੂੰ ਤਾਂ ਉਮੀਦ ਹੁੰਦੀ ਹੈ ਦੱਸਣਗੇ, ਪਰ ਮੈਂ ਬੀਇੰਗ ਏ ਜਰਨਲਿਸਟ ਕਹਿ ਸਕਦਾ ਕਿ ਚੰਗੀ ਗੱਲ ਹੈ ਨਹੀਂ ਦੱਸਿਆ। ਦੱਸਣ ਨੂੰ ਹੈ ਕੀ, ਕਿਉਂਕਿ ਜੋ ਗੱਲ ਪਿਛਲੇ ਲੰਬੇ ਸਮੇਂ ਤੋਂ ਲੱਖਾਂ ਦਸਤਖਤ ਕਰਵਾ ਕੇ ਐਸਜੀਪੀਸੀ ਤੇ ਸਿੱਖ ਸੰਸਥਾਵਾਂ ਕਹਿੰਦੀਆਂ ਰਹੀਆਂ, ਕਿਸੇ ਅਪੀਲਾਂ ਕਰਦੀਆਂ ਕਿ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਮਾਫ ਕੀਤੀ ਜਾਵੇ ਔਰ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨੂੰ ਜੇਲ੍ਹ ਤੋਂ ਬਾਹਰ ਕੱਢਿਆ ਜਾਏ। ਉਹਦਾ ਗੱਲ ਕਿਧਰੇ ਸੁਣਵਾਈ ਨਹੀਂ ਹੋਈ। ਹੁਣ ਕਹਿਣ ਨੂੰ ਤੇ ਦੱਸਣ ਨੂੰ ਹੈ ਵੀ ਕੀ ਇਸ ਮਾਮਲੇ 'ਚ।
ਦੇਖੋ ਪ੍ਰਸਥਿਤੀਆਂ ਕਿਸ ਕਦਰ ਕਰਵਟ ਲੈਂਦੀਆਂ। ਦੂਜੇ ਪਾਸੇ ਬਿਲਕੁਲ ਮਿਲਦਾ ਜੁਲਦਾ ਮਾਮਲਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਅੱਜ ਹੀ ਆਰ ਪੀ ਸਿੰਘ ਭਾਜਪਾ ਦੇ ਸੀਨੀਅਰ ਆਗੂ ਹੈ, ਮੇਰਾ ਖਿਆਲ ਹੈ ਸਿੱਖ ਭਾਈਚਾਰਾ ਇਸ ਮਾਮਲੇ 'ਚ ਘੱਟੋ ਘੱਟ ਜ਼ਰੂਰ ਧੰਨਵਾਦੀ ਹੋਏਗਾ ਕਿ ਆਰ ਪੀ ਸਿੰਘ ਨੇ ਆਵਾਜ਼ ਤਾਂ ਉਠਾਈ। ਉਹ ਕਹਿੰਦੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਪਿਛਲੇ ਕਈ ਸਾਲਾਂ ਤੋਂ ਦਿਮਾਗੀ ਪਰੇਸ਼ਾਨੀ ਕਾਰਨ ਬਿਮਾਰ ਨੇ, ਪੀੜਤ ਨੇ, ਪਰਿਵਾਰ ਗੁਹਾਰ ਲਾ ਚੁੱਕਾ ਹੈ, ਸੰਸਥਾਵਾਂ ਗੁਹਾਰ ਲਾ ਚੁੱਕੀਆਂ। ਇਹ ਕੈਸੀ ਮਾਨਵਤਾ ਹੈ, ਕੈਸਾ ਅਧਿਕਾਰ ਹੈ ਕਿ ਉਸ ਵਿਅਕਤੀ ਨੂੰ ਵੀ ਰਿਹਾ ਨਹੀਂ ਕੀਤਾ ਜਾ ਰਿਹਾ? ਕੀ ਖਤਰਾ ਹੈ? ਇਹ ਦੇਸ਼ ਦੇ ਅੰਦਰ ਕੁਝ ਐਸੇ ਲੋਕ ਵੀ ਹੈ, ਜਦੋਂ ਹੀ ਰਿਹਾਈ ਹੁੰਦੀ ਹੈ, ਕਿਉਂਕਿ ਮੀਡੀਆ ਤਾਂ ਤਿਆਰ ਰਹਿੰਦਾ ਇਹਨਾਂ ਗੱਲਾਂ ਲਈ, ਉਹਦੇ ਉੱਠ ਕੇ ਬਿਆਨਬਾਜ਼ੀ ਕਰ ਦਿੰਦੇ ਆ ਕਿ ਦੇਸ਼ ਲਈ ਸਭ ਤੋਂ ਵੱਡਾ ਖਤਰਨਾਕ ਵਿਅਕਤੀ, ਉਹਦੀ ਰਿਹਾਈ ਕਿਵੇਂ ਸੰਭਵ ਹੈ? ਤੂੰ ਤੂੰ ਕਰਕੇ ਮੀਡੀਆ 'ਚ ਫਲੈਸ਼ ਹੁੰਦੀ ਹੈ ਖਬਰ, ਚਾਹੇ ਬਿਆਨ ਦੇਣ ਵਾਲੇ ਵਿਅਕਤੀ ਦੀ ਇਸ ਸੁਸਾਇਟੀ ਦੇ ਅੰਦਰ, ਸਮਾਜ ਦੇ ਅੰਦਰ ਕੋਈ ਗੱਲ ਹੈ ਜਾਂ ਨਹੀਂ ਹੈ, ਪਰ ਏਦਾਂ ਫਲੈਸ਼ ਕੀਤਾ ਜਾਂਦਾ ਹੈ। rahulgandhi ਨੇ ਤਮਾਸ਼ਾ ਸ਼ਬਦ ਤਾਂ ਕਿਸੇ ਹੋਰ ਕੇਸ ਵਰਤਿਆ, ਪਰ ਇਹ ਕੀ ਹੋ ਰਿਹਾ ਹੈ? ਬੰਦੀ ਸਿੰਘਾਂ ਦੀ ਰਿਹਾਈ ਦਾ ਅੜਿੱਕਾ ਕਿਉਂ ਕਿਉਂ ਨਹੀਂ ਰਿਹਾਈ ਹੋ ਰਹੀ? ਫਿਰ ਦੂਸ਼ਣਬਾਜ਼ੀ। ਪਹਿਲਾਂ ਤਾਂ ਕਿਹਾ ਜਾ ਰਿਹਾ ਸੀ ਕਿ ਦਿੱਲੀ 'ਚ ਜੀ ਆਪ ਵਾਲਿਆਂ ਦੀ ਸਰਕਾਰ ਹੈ, ਉਸ ਕਰਕੇ ਨਹੀਂ ਹੋ ਰਹੇ। ਹੁਣ ਤਾਂ ਭਲੇ ਮਾਨਸੋ ਉੱਥੇ ਵੀ ਜਿਵੇਂ ਕਹਿੰਦੇ ਦੂਹਰਾ ਇੰਜਣ ਆ ਗਿਆ, ਭਾਜਪਾ ਦੀ ਸਰਕਾਰ, ਡਬਲ ਇੰਜਣ ਸਰਕਾਰ ਕੇਂਦਰ 'ਚ ਵੀ ਤੇ ਹਰਿਆਣਾ 'ਚ ਵੀ, ਪੰਜਾਬ 'ਚ ਵੀ ਲਿਆਉਣ ਨੂੰ ਫਿਰਦੇ ਆ। ਚਲੋ ਮੈਂ ਕਹਿੰਦਾ ਇੱਕ ਵਾਰੀ ਚਾਰ ਇੰਜਣ ਹੀ ਲਿਆਉਣ punjabi, ਘੱਟੋ ਘੱਟ ਫੈਸਲਿਆਂ ਦਾ ਨਿਪਟਾਰਾ ਤਾਂ ਹੋਵੇ। ਸੋ ਇਸ ਮਾਮਲੇ ਤੇ ਜੇ ਪ੍ਰੋਫੈਸਰ ਰਜਿੰਦਰਪਾਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਉਹਨਾਂ ਦੇ ਹੱਕ 'ਚ ਆਰਪੀ ਸਿੰਘ ਆਵਾਜ਼ ਉਠਾ ਰਹੇ ਹੈ, ਤਾਂ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਵੀ ਹੋਣੀ ਚਾਹੀਦੀ ਹੈ। ਭਾਈ ਰਾਜੋਆਣਾ ਤੇ ਇਨਸਾਫ ਵੀ ਮਿਲਣਾ ਚਾਹੀਦਾ। ਜਦੋਂ ਇਨਸਾਫ ਨਹੀਂ ਮਿਲਦਾ, ਫੇਰ ਹੀ ਜਿਹੜੀਆਂ ਘੱਟ ਗਿਣਤੀਆਂ ਤਾਂ ਉਹਨਾਂ 'ਚ ਅਸੁਰੱਖਿਅਤਾ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਫਿਰ ਜਵਾਬ ਦੇ ਵਿੱਚ ਦੋਸ਼ ਪ੍ਰਤੀਦੋਸ਼ਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਜੀ, ਇਸ ਤੋਂ ਅੱਗੇ ਆਪਾਂ ਲਈਏ ਸਵਾਲ ਕਿ ਉਸ ਮੁੱਦੇ ਤੇ ਕਹਿਣ ਲਈ ਸਾਡੇ ਕੋਲ ਵੀ ਦਰਸ਼ਕਾਂ ਵਾਸਤੇ ਕੁਝ ਨਹੀਂ ਬਚਿਆ ਕਿ ਰਾਜੋਆਣਾ ਬਾਹਰ ਆਏਗਾ ਕਿ ਨਹੀਂ ਆਏਗਾ, ਪ੍ਰੋਫੈਸਰ ਦਵਿੰਦਰਪਾਲ ਮਾਨਸਿਕ ਪੀੜਾ ਤੋਂ ਪਰੇਸ਼ਾਨ ਆ, ਬਾਹਰ ਆਏਗਾ ਕਿ ਨਹੀਂ ਆਏਗਾ।
ਜੀ ਜੀ
ਸਮੇਂ ਦੇ ਨਾਲ ਇਤਿਹਾਸ ਸਮੇਂ ਦੀਆਂ ਸਰਕਾਰਾਂ ਇਹਨਾਂ ਮੁੱਦਿਆਂ ਤੇ ਇੱਕ ਨਾ ਇੱਕ ਦਿਨ ਆਖਰ ਜਵਾਬਦੇਹ ਜ਼ਰੂਰ ਹੋਣਗੀਆਂ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ ਲੁਧਿਆਣੇ ਦੇ ਵਿੱਚ ਆਏ ਨੇ ਜੀ।
ਕੇਂਦਰੀ ਖੇਤੀਬਾੜੀ ਮੰਤਰੀ ਚੌਹਾਨ ਸਾਹਿਬ ਆਏ ਆ, ਚੰਗੀ ਗੱਲ ਹੈ।
ਉਹ ਕਿਸਾਨਾਂ ਨਾਲ ਵੀ ਗੱਲਬਾਤ ਕਰਨਗੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨਗੇ। ਮੁੱਦਾ ਦੇਖੋ, ਪਿਛਲੇ ਦਿਨਾਂ 'ਚ ਆਪਾਂ ਦੇਖਿਆ ਜਾਵੇ, ਪ੍ਰਧਾਨ ਮੰਤਰੀ ਨੇ ਇੱਕ ਬੜੀ ਖੇਤੀਬਾੜੀ ਨਾਲ ਸੰਬੰਧਿਤ ਸੰਜੀਦਾ ਟਿੱਪਣੀ ਕੀਤੀ, ਬਹੁਤ ਗੰਭੀਰ ਟਿੱਪਣੀ ਹੈ। ਮੈਂ ਸਮਝਦਾ ਕਿ ਹੋ ਸਕਦਾ ਉਸ ਟਿੱਪਣੀ ਦੀ ਰੋਸ਼ਨੀ 'ਚ ਇਸ ਦੌਰੇ ਨੂੰ ਵੀ ਦੇਖਣ ਦੀ ਲੋੜ ਹੈ। ਪ੍ਰਧਾਨ ਮੰਤਰੀ ਕੀ ਕਹਿੰਦੇ ਆ? ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਹੱਕ 'ਚ ਤਾਂ ਗੱਲ ਕੀਤੀ ਕੀਤੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਆ ਜਾਣਾ ਚਾਹੀਦਾ ਹੈ। ਤੇਲ ਬੀਜ ਹੈ, ਦਾਲਾਂ ਹੈ, ਹੋਰ ਸਹਾਇਕ ਫਸਲਾਂ ਹੈ, ਉਹਨਾਂ ਦੀ ਬਿਜਾਈ ਕਰਨੀ ਚਾਹੀਦੀ ਹੈ। ਜਦੋਂ ਪ੍ਰਧਾਨ ਮੰਤਰੀ ਕਣਕ ਦੇ ਝੋਨੇ ਦੇ ਫਸਲੀ ਚੱਕਰ ਚੋਂ ਨਿਕਲਣ ਦੀ ਗੱਲ ਕਰੇ ਤਾਂ ਕਿਧਰੇ ਐਂ ਲੱਗਦਾ ਜਿਵੇਂ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ। ਜੇ ਅਸਲ ਵਿੱਚ ਪੰਜਾਬ ਦੀ ਗੱਲ ਹੈ ਤਾਂ ਚੰਗੀ ਗੱਲ ਹੈ, ਪੰਜਾਬੀ ਤਾਂ ਖੁਦ ਚਾਹੁੰਦੇ ਆ। ਹੁਣ ਉਸ ਸਿਲਸਿਲੇ 'ਚ ਆਪਾਂ ਜੋੜ ਕੇ ਗੱਲ ਨੂੰ ਦੇਖਿਆ ਜਾਏ ਤਾਂ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਆਪ ਖੇਤੀਬਾੜੀ ਪਿਛੋਕੜ ਦੇ ਆ, ਚੌਹਾਨ ਸਾਹਿਬ, ਉਹ ਅੱਜ ਖੇਤੀਬਾੜੀ ਯੂਨੀਵਰਸਿਟੀ ਆਏ ਆ, ਅਧਿਕਾਰੀਆਂ ਨੂੰ ਮਿਲਣਗੇ, ਕਿਸਾਨਾਂ ਨੂੰ ਮਿਲਣਗੇ। ਜਿਹੜਾ ਵੱਡਾ ਮੁੱਦਾ ਜਿਹੜਾ ਹੁਣ ਤੱਕ ਮੀਡੀਆ ਸਾਹਮਣੇ ਆਇਆ ਉਹ ਇਹ ਹੈ ਕਿ ਕਿਸ ਤਰ੍ਹਾਂ ਪੰਜਾਬ 'ਚ ਮੱਕੀ ਦੀ ਖੇਤੀ ਨੂੰ ਪ੍ਰਫੁੱਲਤ ਕੀਤਾ ਜਾ ਸਕਦਾ ਹੈ। ਬਿਲਕੁਲ ਸਹੀ ਮਾਮਲਾ ਹੈ। ਉਹ ਕਹਿੰਦੇ ਮੱਕੀ ਦੀ ਖੇਤੀ ਸਿਰਫ ਖਾਣ ਦੇ ਕੰਮ ਹੀ ਨਹੀਂ ਆਉਂਦਾ, ਮੱਕੀ ਜਿਹੜੀ ਹੈਗੀ ਹੈ ਉਹ ਡੰਗਰਾਂ ਦੇ ਕੰਮ ਆਉਂਦੀ ਹੈ, ਉਹ ਤੇਲ ਕੱਢਣ ਦੇ ਕੰਮ ਆਉਂਦੀ ਹੈ, ਉਹ ਚਾਰੇ ਦੇ ਕੰਮ ਆਉਂਦੀ ਹੈ, ਹੋਰ ਬਹੁਤ ਕੁਝ। ਕਹਿੰਦੇ ਅਸੀਂ ਨਵੀਆਂ ਸੰਭਾਵਨਾਵਾਂ ਵੀ ਤਲਾਸ਼ ਕਰ ਰਹੇ ਹਾਂ। ਚੌਹਾਨ ਸਾਹਿਬ ਇੱਕ ਚੰਗਾ ਏਜੰਡਾ ਲੈ ਕੇ ਆਏ ਹੈ, ਪਰ ਮੱਕੀ ਦੇ ਨਾਲ ਨਾਲ ਹੋਰ ਵੀ ਤਲਾਸ਼ ਕਰਨ ਦੀ ਲੋੜ ਹੈ ਕਿ ਆਖਰ ਕਣਕ ਦੇ ਝੋਨੇ ਦਾ ਫਸਲੀ ਬਦਲ ਕੀ ਹੋ ਸਕਦਾ ਹੈ। ਜੇ ਹੋ ਜੇ ਤਾਂ ਪੰਜਾਬ ਘੱਟੋ ਘੱਟ ਜਿਹੜਾ ਪਾਣੀ ਤੋਂ ਜਿਹੜਾ ਲੱਗਦਾ ਕਿ ਅਗਲੇ ਦਿਨਾਂ 'ਚ ਬੰਜਰ ਹੋਣ ਜਾ ਰਿਹਾ ਪੰਜਾਬ, ਉਹਦੇ ਤੋਂ ਤਾਂ ਮੁਕਤੀ ਹੋਏਗੀ ਹੋਏਗੀ। ਆ ਜਿਹੜਾ ਅੱਜ ਕੱਲ੍ਹ ਆ ਕੇ ਲੋਕ ਤਾਂ ਸਰਦੀਆਂ ਦੇ ਦਿਨਾਂ 'ਚ ਅੱਗਾਂ ਸੇਕਦੇ ਆ, ਰਜਾਈਆਂ 'ਚ ਬੈਠਦੇ ਆ, ਨਿੱਘ ਮਾਣਦੇ ਆ। ਇੱਥੇ ਕਿਸਾਨਾਂ ਦੇ ਕੇਸ ਬਣ ਰਹੇ ਹੁੰਦੇ ਆ। ਪਹਿਲਾਂ ਤਾਂ ਇਸ ਗੱਲ ਦੀ ਬਿਪਤਾ ਹੁੰਦੀ ਹੈ ਕਿ ਮੰਡੀਆਂ ਜਾ ਕੇ ਫਸਲ ਵੇਚਣੀ ਕਿਵੇਂ ਹੈ। ਇੱਕ ਤਾਂ ਪਹਿਲਾਂ ਫਸਲ ਪੈਦਾ ਕਰਨੀ, ਉਹਨੂੰ ਸਾਂਭਣਾ, ਕੁਦਰਤੀ ਆਫਤਾਂ ਦਾ ਟਾਕਰਾ ਕਰਨਾ, ਜਿਵੇਂ ਆਪਾਂ ਦੇਖਦੇ ਹਾਂ ਕਿਸ ਕਦਰ ਤਬਾਹੀ ਹੋਈ ਹੈ, ਉਹਦੇ ਤੋਂ ਸਾਰੇ ਕਾਸੇ ਤੋਂ ਬਚ ਕੇ ਜੇ ਫਸਲ ਨੇਪਰੇ ਚੜ੍ਹਦੀ ਨਜ਼ਰ ਆਏ, ਬਿਮਾਰੀਆਂ ਤੋਂ ਬਚ ਜੇ, ਹੜ੍ਹਾਂ ਤੋਂ ਬਚ ਜੇ, ਕਰੋਪੀਆਂ ਤੋਂ ਬਚ ਜੇ, ਜਦੋਂ ਮੰਡੀ ਜਾਂਦੀ ਹੈ ਤਾਂ ਉੱਥੇ ਲੱਗ ਜਾਂਦਾ ਜੀ ਸਤਾਰਾਂ ਫੀਸਦੀ ਤੋਂ ਨਵੇਂ ਵਧੇਰੀ ਹੈ, ਖਰੀਦੀ ਨਹੀਂ ਜਾ ਸਕਦੀ, ਤੇ ਦਾਣੇ ਬਦਰੰਗ ਹੋ ਗਏ ਆ। ਸੋ ਚੰਗੀ ਗੱਲ ਹੈ ਕੇਂਦਰ ਨੂੰ ਇਹਦੇ ਮਾਮਲੇ 'ਚ, ਕਿਉਂਕਿ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਸਰਕਾਰ ਆਪਣੇ ਤੌਰ ਤੇ ਐਡਾ ਵੱਡਾ ਫੈਸਲਾ ਨਹੀਂ ਲੈ ਸਕਦੀ। ਕੋਈ ਸੂਬਿਆਂ ਦੀਆਂ ਸਰਕਾਰਾਂ ਦੇ ਪੱਲੇ ਕੀ ਰਿਹਾ? ਕੇਂਦਰ ਸਰਕਾਰ ਹੀ ਬਦਲਾਵ ਲਿਆ ਸਕਦੀ ਹੈ। ਜੇ ਕਣਕ ਦੇ ਝੋਨੇ ਦੀ ਤਾਂ ਜਿੱਦਾਂ ਮੱਕੀ ਦਾ ਉਹ ਐਗਜ਼ਾਮਪਲ ਲੈ ਕੇ ਆਇਆ ਕਿ ਮੱਕੀ ਦੀ ਫਸਲ ਨੂੰ ਉਤਸ਼ਾਹਤ ਕਰਨਾ, ਕੁਝ ਹੋਰ ਫਸਲਾਂ ਲਈ ਵੀ ਚਾਹੇ ਏਰੀਆ ਨਿਰਧਾਰਤ ਕਰ ਦਿੱਤਾ ਜਾਵੇ ਕਿ ਪੰਜਾਬ 'ਚ ਆਹ ਫਸਲਾਂ ਹੈਗੀਆਂ, ਅਸੀਂ ਚੁੱਕਾਂਗੇ। ਪੰਜਾਬੀ ਤਾਂ ਖੁਸ਼ ਹੋਣਗੇ, ਹੁਣ ਤਾਂ ਕਣਕ ਤੇ ਝੋਨੇ ਤੋਂ ਬਾਅਦ ਕੋਈ ਚੁੱਕਿਆ ਨਹੀਂ ਜਾ ਰਿਹਾ। ਸੋ ਚੰਗਾ ਇੱਕ ਸ਼ੁਭ ਸ਼ਗਨ ਹੈ, ਪਰ ਇਸ ਜਦ ਤੱਕ ਗੱਲ ਮਾਮਲਾ ਅੱਗੇ ਨਹੀਂ ਵਧੇਗਾ। ਸ਼ੁਰੂਆਤ ਚੰਗੀ ਹੈ, ਪਰ ਕਿਸੇ ਨਤੀਜੇ ਤੇ ਵੀ ਪਹੁੰਚਣੀ ਚਾਹੀਦੀ ਹੈ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਆਖਰੀ ਆਪਣੇ ਕੋਲ ਡੇਢ ਦੋ ਮਿੰਟ ਹੀ ਬਚਦਾ, ਗੱਲ ਛੋਟੀ ਜਿਹੀ ਕਰਾਂਗੇ। ਕੱਲ੍ਹ ਜੋ ਰਵਨੀਤ ਬਿੱਟੂ ਵੱਲੋਂ ਸ਼੍ਰੋਮਣੀ akalidal ਨੂੰ ਲੈ ਕੇ ਬਿਆਨ ਦਿੱਤਾ ਗਿਆ ਵੀ ਅਸੀਂ ਗੱਠਜੋੜ ਨਹੀਂ ਕਰਾਂਗੇ ਜੀ।
ਬਿੱਟੂ, ਗੱਲ ਛੋਟੀ ਆ, ਦੀਵਾਲੀ ਦੇ ਪਟਾਕਿਆਂ ਨੂੰ ਹੈ ਪਟਾਕਾ। ਤੁਹਾਡਾ ਸਵਾਲ ਜਿਹੜਾ ਹੈਗਾ ਛੋਟਾ ਨਹੀਂ ਹੈ। ਦੇਖੋ, ਪੰਜਾਬ 'ਚ ਲਗਾਤਾਰ ਇਸ ਮੁੱਦੇ ਤੇ ਚਰਚਾ ਹੋ ਰਹੀ ਹੈ ਕਿ akalidal ਤੇ ਭਾਜਪਾ ਦੀ ਸਾਂਝ ਹੋਣੀ ਚਾਹੀਦੀ ਹੈ, ਸਾਂਝ ਤੋਂ ਬਗੈਰ ਗੱਲ ਨਹੀਂ ਬਣਦੀ।
ਜੀ।
ਪਰ ਜਦੋਂ ਰਵਨੀਤ ਬਿੱਟੂ ਕੇਂਦਰੀ ਕੈਬਨਿਟ ਮੰਤਰੀ ਹੈ, ਯੁਵਾ ਚਿਹਰਾ ਹੈ, ਜੇ ਉਹ ਗੱਲ ਕਹਿੰਦੇ, ਦੇਖੋ ਇੱਕ ਵੱਡੀ ਗੱਲ ਉਹਨਾਂ ਨੇ ਕੀ ਕਹੀ ਹੈ। ਉਹ ਕਹਿੰਦੇ ਉਸ akalidal ਦੀ ਲੀਡਰਸ਼ਿਪ ਨਾਲ ਅਸੀਂ ਸਮਝੌਤਾ ਕਰਾਂਗੇ ਜਿਹਦੇ ਤੇ ਬੇਅਦਬੀ ਦੇ ਦੋਸ਼ ਲੱਗੇ, ਕਹਿੰਦੇ ਬੇਅਦਬੀ ਕਰਾਉਣ ਵਾਲਿਆਂ ਨਾਲ ਸਮਝੌਤਾ ਕਰਾਂਗੇ। ਯਾਨੀ ਭਾਜਪਾ ਦੇ ਕੈਬਨਿਟ ਮੰਤਰੀ ਵੱਲੋਂ ਕਿਹਾ ਜਾਣਾ ਇਹ ਬਹੁਤ ਵੱਡੇ ਅਰਥ ਰੱਖਦਾ ਹੈ ਔਰ ਸਮਝੌਤੇ ਦਾ ਸਮਝੋ ਕਿ ਵਰਕਾ ਹੀ ਪਾੜਤਾ ਰਵਨੀਤ ਬਿੱਟੂ ਨੇ। ਹੋਰ ਜੋ ਮਰਜ਼ੀ ਹੋ ਜੇ, ਵੀਹ ਸੌ ਸਤਾਰਾਂ ਦੀਆਂ ਚੋਣਾਂ 'ਚ ਰਵਨੀਤ ਬਿੱਟੂ ਦੇ ਬਿਆਨ ਤੋਂ ਬਾਅਦ akalidal ਤੇ ਭਾਜਪਾ ਦਾ ਸਮਝੌਤੇ ਦੀਆਂ ਸੰਭਾਵਨਾਵਾਂ ਖਤਮ। ਅਜੇ ਵੀ ਜਿਹੜੇ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਹੈ suniljakhar, ਉਹ ਲਗਾਤਾਰ ਕਹਿੰਦੇ ਆ ਰਹੇ ਸੀ ਕਿ akalidal ਨਾਲ ਸਮਝੌਤਾ ਹੋਣਾ ਚਾਹੀਦਾ ਹੈ। ਅੱਜ ਦੇ ਬਿਆਨ ਤੋਂ ਲੱਗਦਾ ਕਿ ਸਮਝੌਤੇ ਦੀਆਂ ਸੰਭਾਵਨਾਵਾਂ ਖਤਮ ਔਰ akalidal ਨੂੰ ਆਪਣੀ ਨਵੀਂ ਸਾਂਝ ਤਲਾਸ਼ ਕਰਨੀ ਪਏਗੀ। ਜਿਹੜਾ ਪੁਰਾਣਾ ਸਾਥੀ ਹੈ ਭਾਜਪਾ, ਉਹਨੇ ਸਾਫ਼ ਨਾ ਕਰ ਦਿੱਤੀ ਹੈ ਕਿ akalidal, ਬੇਅਦਬੀ ਵਾਲੇ akalidal ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਮਿੱਤਰਾ ਤੁਹਾਡਾ ਵੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।